ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ। ਆ ਸ਼ਮਾ ਢਾਬਾ ਹੈ।
ਇਹ ਕਿੱਥੇ ਆ?
ਇਹ Landran road ਤੇ ਹੈ। ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ।
ਸ਼ਰੇਆਮ ਸ਼ਰੇਆਮ ਥੁੱਕ ਰਿਹਾ, ਸ਼ਰੇਆਮ ਬੰਦਾ ਥੁੱਕ ਰਿਹਾ ਰੋਡ ਦੇ ਉੱਪਰ।
ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ।
ਇਹ ਦੁਕਾਨ ਦਾ ਨਾਮ ਦੱਸ ਨਹੀਂ ਪੂਰਾ, ਸ਼ਮਾ ਢਾਬਾ ਇਹ ਕਿੱਥੇ ਆ, ਐਡਰੈਸ?
ਹਾਂ ਹਾਂ ਦੱਸਦੇ ਹਾਂ। ਤੇ ਪੂਰਾ ਹਰ ਰੋਟੀ ਬਣਾ ਰਿਹਾ, ਉਹਦੇ ਉੱਤੇ ਥੁੱਕ ਰਿਹਾ ਹੈ। ਆ ਬਣਾਈ, ਆ ਥੁੱਕਿਆ। ਆ ਸ਼ਮਾ ਢਾਬਾ ਹੈ।
ਇਹ ਕਿੱਥੇ ਆ?
ਇਹ Landran road ਤੇ ਹੈ। ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ। ਆ ਸ਼ਮਾ ਢਾਬਾ ਹੈ।
ਇਹ ਕਿੱਥੇ ਆ?
ਇਹ Landran road ਤੇ ਹੈ। ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ।
ਸ਼ਰੇਆਮ ਸ਼ਰੇਆਮ ਥੁੱਕ ਰਿਹਾ, ਸ਼ਰੇਆਮ ਬੰਦਾ ਥੁੱਕ ਰਿਹਾ ਰੋਡ ਦੇ ਉੱਪਰ।
ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ।
ਇਹ ਦੁਕਾਨ ਦਾ ਨਾਮ ਦੱਸ ਨਹੀਂ ਪੂਰਾ, ਸ਼ਮਾ ਢਾਬਾ ਇਹ ਕਿੱਥੇ ਆ, ਐਡਰੈਸ?
ਹਾਂ ਹਾਂ ਦੱਸਦੇ ਹਾਂ। ਤੇ ਪੂਰਾ ਹਰ ਰੋਟੀ ਬਣਾ ਰਿਹਾ, ਉਹਦੇ ਉੱਤੇ ਥੁੱਕ ਰਿਹਾ ਹੈ। ਆ ਬਣਾਈ, ਆ ਥੁੱਕਿਆ। ਆ ਸ਼ਮਾ ਢਾਬਾ ਹੈ।
ਇਹ ਕਿੱਥੇ ਆ?
ਇਹ Landran road ਤੇ ਹੈ। ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ। ਆ ਸ਼ਮਾ ਢਾਬਾ ਹੈ।
ਇਹ ਕਿੱਥੇ ਆ?
ਇਹ Landran road ਤੇ ਹੈ। ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ।
ਸ਼ਰੇਆਮ ਸ਼ਰੇਆਮ ਥੁੱਕ ਰਿਹਾ, ਸ਼ਰੇਆਮ ਬੰਦਾ ਥੁੱਕ ਰਿਹਾ ਰੋਡ ਦੇ ਉੱਪਰ।
ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ।
ਇਹ ਦੁਕਾਨ ਦਾ ਨਾਮ ਦੱਸ ਨਹੀਂ ਪੂਰਾ, ਸ਼ਮਾ ਢਾਬਾ ਇਹ ਕਿੱਥੇ ਆ, ਐਡਰੈਸ?
ਹਾਂ ਹਾਂ ਦੱਸਦੇ ਹਾਂ। ਤੇ ਪੂਰਾ ਹਰ ਰੋਟੀ ਬਣਾ ਰਿਹਾ, ਉਹਦੇ ਉੱਤੇ ਥੁੱਕ ਰਿਹਾ ਹੈ। ਆ ਬਣਾਈ, ਆ ਥੁੱਕਿਆ। ਆ ਸ਼ਮਾ ਢਾਬਾ ਹੈ।
ਇਹ ਕਿੱਥੇ ਆ?
ਇਹ Landran road ਤੇ ਹੈ। ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ। ਆ ਸ਼ਮਾ ਢਾਬਾ ਹੈ।
ਇਹ ਕਿੱਥੇ ਆ?
ਇਹ Landran road ਤੇ ਹੈ। ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ।
ਸ਼ਰੇਆਮ ਸ਼ਰੇਆਮ ਥੁੱਕ ਰਿਹਾ, ਸ਼ਰੇਆਮ ਬੰਦਾ ਥੁੱਕ ਰਿਹਾ ਰੋਡ ਦੇ ਉੱਪਰ।
ਦੇਖੋ ਜੀ, ਇਹ ਥੁੱਕ ਕੇ ਖਾਣਾ ਬਣਾ ਰਿਹਾ ਹੈ।
ਇਹ ਦੁਕਾਨ ਦਾ ਨਾਮ ਦੱਸ ਨਹੀਂ ਪੂਰਾ, ਸ਼ਮਾ ਢਾਬਾ ਇਹ ਕਿੱਥੇ ਆ, ਐਡਰੈਸ
ਹਾਂ ਹਾਂ ਦੱਸ ਦਿਆਂ। ਇਹ ਪੂਰਾ ਹਰ ਰੋਟੀ ਬਣਾ ਰਿਹਾ, ਉਹਦੇ ਉੱਤੇ ਥੁੱਕ ਰਿਹਾ ਹੈ। ਆ ਬਣਾਈ, ਆ ਥੁੱਕਿਆ। ਆ ਸ਼ਮਾ ਢਾਬਾ ਹੈ।
ਇਹ ਕਿੱਥੇ ਆ?
ਇਹ Landran road ਤੇ ਹੈ।